ਕਦੋਂ ਗਏ ਸੀ ਉਹ ਮੈਂ 2024 ਚ ਹੀ ਗਈ ਸੀ ਕਿ 6 6 ਤਰੀਕ ਜੀ ਸ 25 ਤਰੀਕ ਨੂੰ 6 ਮਹੀਨੇ 27 ਤਰੀਕ ਨੂੰ ਗਈ ਸੀ ਜੀ ਉੱਥੇ ਤਾਂ ਮੈਨੂੰ ਬੇਬੀ ਕੇਅਰ ਚ ਲੈ ਕੇ ਗਏ ਸੀ ਉੱਥੇ ਮੈਨੂੰ ਘਰ ਦੇ ਕੰਮ ਚ ਰੱਖ ਲਿਆ ਇਹਨਾਂ ਨੇ ਤੇ ਉੱਥੇ ਮੈਨੂੰ ਪੌੜਚਾ ਪਹਿਲਾਂ ਕਰਦੇ ਰਹੇ ਜਿੱਦਾਂ ਇਥੋਂ ਜਦੋਂ ਗਏ ਸੀ ਕਿਹਦੇ ਵੱਲੋਂ ਭੇਜਿਆ ਗਿਆ ਸੀ ਕਿਹਦੇ ਨਾਲ ਗੱਲਬਾਤ ਚੱਲੀ ਕੋਈ ਇੱਥੇ ਜਾਣ ਤੋਂ ਪਹਿਲਾਂ ਜੇ ਤਾਂ ਮੇਰੇ ਘਰ ਚ ਹੀ ਸੀਗਾ ਜੀ ਘਰਾਂ ਚ ਫਿਰ ਮੇਰੇ ਗਏ ਸੀਗੇ ਤਾਂ ਉਹਨਾਂ ਚ ਫਿਰ ਮੈਂ ਉਹ ਆ ਗਏ ਤਾਂ ਮੈਨੂੰ ਰਿਸ਼ਤੇਦਾਰ ਨੇ ਕਿਹਾ ਸੀ ਰਿਸ਼ਤੇਦਾਰੀ ਸੀ ਸਾਡਾ ਅੱਛਾ ਉਹਨਾਂ ਨੇ ਜਿੱਦਾਂ ਮੇਰੇ ਤੋਂ 30000 ਰੁਪਏ ਲਿਆ ਭੇਜਣ ਦਾ ਅੱਛਾ ਤੁਹਾਡੇ ਕੋਲ 30000 ਹਾਂਜੀ ਸਾਡੇ ਕੋਲ 30000 ਲਿਆ ਉਧਰ ਜਾ ਕੇ ਏਜੰਟ ਨੇ ਵੀ ਦਿੱਤਾ ਇਹਨਾਂ ਨੂੰ ਅੱਛਾ ਏਜੰਟ ਨੇ ਵੀ ਦਿੱਤਾ ਪਰ ਇਹ ਕਿੰਨਾ ਦਿੱਤਾ ਕਿ ਇਹਨਾਂ ਨੂੰ ਪਤਾ ਨਹੀਂ ਹੈਗਾ ਏਜੰਟ ਨੇ ਵੀ ਦਿੱਤਾ ਹੋਏਗਾ ਤਾਂ ਉਧਰ ਮੈਨੂੰ ਆਫਿਸ 'ਚ ਰੱਖਿਆ ਆਫਿਸ 'ਚ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ ਤੇ ਭੇਜਤਾ ਕੰਮ ਤੇ ਭੇਜਿਆ ਜੀ ਉੱਥੇ ਮੈਨੂੰ 15 ਦਿਨ ਸਹੀ ਰਹੇ ਮੇਰੇ ਨਾਲ ਔਰ ਤਵਾਂ ਮੈਨੂੰ टॉਰਚਰ ਕਰਦੇ ਰਹੇ ਇਹਨਾਂ ਨੂੰ ਮੈਂ ਕਿਹਾ ਮੇਰਾ ਘਰ ਚੇਂਜ ਕਰ ਦੋ ਕਹਿੰਦੇ ਮੈਂ 2-3 ਲੱਖ ਰੁਪਇਆ ਦੋ ਤਾਂ ਘਰ ਚੇਂਜ ਕਰਾਂਗੇ ਮੈਂ ਕਹਿੰਦਾ ਇਹਨਾਂ ਕੋਲ ਕੋਈ ਹੈ ਨਹੀਂ ਮੈਂ ਕਿੱਥੋਂ ਬਾਨ ਨੇ ਠੀਕ ਹੈ ਫਿਰ ਇਹਨਾਂ ਨੇ ਮੈਨੂੰ ਧੰਪੀ ਦਿੱਤੀ ਔਟੋ ਮਾਰਦੀ ਤੇ ਜਿੱਦਨ ਜੀ ਮੈਂ ਭੱਜਣਾ ਸੀ ਉਸ ਦਿਨ ਮੈਂ ਲਾਤੀ ਇਹਨਾਂ ਨੇ ਕੁੱਟਿਆ ਹਾਂ ਹਾਂਜੀ ਮਤਲਬ ਜਿਹੜੇ ਜਿੱਥੇ ਤੁਸੀਂ ਰਹਿ ਰਹੇ ਸੀਗੇ ਜਿਨ੍ਹਾਂ ਦੇ ਆਫਿਸ ਦੇ ਵਿੱਚ ਰਹਿ ਰਹੇ ਸੀ ਜਿੰਨਾਂ ਵੀ ਸਾਡੇ ਨਹੀਂ ਨਹੀਂ ਕੁੱਟੇ ਜਿਨ੍ਹਾਂ ਦੇ ਘਰ ਵਿੱਚ ਕੰਮ ਕਰਦੇ ਜਿਨ੍ਹਾਂ ਦੇ ਘਰ ਕੰਮ ਕਰ ਰਹੇ ਸੀ ਉਹ ਭਾਰਤੀ ਸੀ ਜਾਂ ਉੱਥੋਂ ਦੇ ਰਹਿਣ ਵਾਲੇ ਨਹੀਂ ਉਹ ਅਰਬੀ ਲੋਕ ਸੀ ਉਹ ਅਰਬੀ ਲੋਕ ਸੀ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟ ਮਾਰ ਕੇ ਹਾਂ ਜੀ ਉੱਥੇ ਕੰਮ ਕਿੰਨਾ ਚਿਰ ਕਰਦਾ ਇਹ ਮੈਂ ਉੱਥੇ ਕੰਮ ਜੀ ਕੀਤਾ ਆ 8 ਮਹੀਨੇ ਸਵੇਰ ਸਵੇਰੇ ਤੋਂ ਕਦੋਂ ਤੋਂ ਸ਼ੁਰੂ ਕਰਦੇ ਕੰਮ ਮੈਂ ਜੀ ਉੱਥੇ 4 ਵਜੇ ਉੱਠ ਜਾਂਦੀ ਸੀਗੀ 3-4 ਵਜੇ ਉੱਠਣਾ ਹੀ ਉੱਠਣਾ ਰਾਤ ਨੂੰ ਸੌਣ ਦਾ ਕੋਈ ਟਾਈਮ ਨਹੀਂ ਹੈ ਰੋਟੀ ਪਾਣੀ ਵਗੈਰਾ ਅਸੀਂ ਬਣਾਉਣਾ ਸਾਰੇ ਕੁੱਕ ਦਾ ਕੰਮ ਕਰਨਾ ਨਿਆਣੇ ਸਾਹਮਣੇ ਅਸੀਂ ਕਰਨਾ ਠੀਕ ਹੈ ਤੋਂ ਉਹ ਮਹਿੰਦੇ ਸੀ ਕਿ ਰੋਟੀ ਪਾਣੀ ਜਾਂ ਕੋਈ ਉਸ ਤੋਂ ਬਾਅਦ ਪੈਸੇ ਦਿੰਦੇ ਸੀਗੇ ਪੈਸੇ ਦਿੰਦੇ ਸੀ ਕਿ 3 ਮਹੀਨੇ ਸੈਲਰੀ ਨਹੀਂ ਦਿੱਤੀ ਉਹ ਵੀ ਨਹੀਂ ਦਿੱਤੀ ਨਹੀਂ ਦਿੱਤੀ ਤਸ਼ੱਦਦ ਕਿਹੜੀ ਗੱਲ ਤੋਂ ਜ਼ਿਆਦਾਤਰ ਕੀ ਮੰਗ ਕਰਦੇ ਸੀ ਕਿਉਂ ਕੀਤਾ ਜਾਂਦਾ ਸੀ ਇਹ ਕਰਦੇ ਸੀ ਤੋਂ ਕੰਮ ਨਹੀਂ ਕਰਦੀ ਸਾਰਾ ਦਿਨ ਕੰਮ ਕਰਨੇ ਕੈਮਰੇ ਵੀ ਲੱਗੇ ਰਹੇ ਨੇ ਇਹ ਤੋਂ ਕੰਮ ਨਹੀਂ ਕਰਦੀ ਨਾ ਰੈਸਟ ਦਾ ਟਾਈਮ ਹੈ ਨਾ ਕੋਈ ਦਾ ਟਾਈਮ ਹੂੰ ਕਿ ਸਾਰਾ ਦਿਨ ਕੰਮ ਹੀ ਕਰਨਾ ਜੀ ਤੁਹਾਨੂੰ ਮਹਿਸੂਸ ਕਦੋਂ ਇਹ ਚੀਜ਼ ਹੋਈ ਕਿ ਤੁਹਾਨੂੰ ਵੇਚਿਆ ਗਿਆ ਜੀ ਮੈਨੂੰ ਮਹਿਸੂਸ ਥੋੜੇ ਦਿਨ ਤੇ ਹੋ ਗਿਆ ਸੀ ਹੂੰ ਦੋ ਤਿੰਨ ਵਾਰ ਮੈਨੂੰ ਪਤਾ ਲੱਗਿਆ ਕਿ ਮੈਨੂੰ ਵੇਚਿਆ ਗਿਆ ਹੈ ਹੂੰ ਜਦੋਂ ਜੀ ਮੇਰੇ ਘਰ 'ਚ ਕੋਈ ਦਿੱਕਤ ਸੀ ਮੈਨੂੰ ਮੈਂ ਕਿਹਾ ਮੈਨੂੰ ਛੁੱਟੀ ਦੋ ਕਹਿੰਦੇ ਨਹੀਂ ਤੁਹਾਨੂੰ ਵੇਚਿਆ ਗਿਆ ਇਸ ਤਰ੍ਹਾਂ ਦੀ ਕੁੱਟ ਮਾਰ ਦਾ ਡਨਰ ਕੀਤੀ ਜਾਂਦੀ ਸੀ ਕਿ ਕੁੱਟ ਮਾਰ ਜੀ ਮੈਨੂੰ ਡਰਾਵਾ ਦਿੱਤਾ ਦੋ ਵਾਰੀ ਮੇਰੇ ਤੇ ਹੱਥ ਚੱਕਿਆ ਇਹਨਾਂ ਨੇ ਹੂੰ ਇੱਕ ਵਾਰੀ ਤਾਂ ਚਪੇੜ ਮਾਰੀ ਆ ਹੂੰ ਇੱਕ ਵਾਰੀ ਜੀ ਇਹਨਾਂ ਨੇ ਮੈਨੂੰ ਕੁੱਟਿਆ ਬਹੁਤ ਠੀਕ ਹੈ ਚਰੇਲਮੇ ਕੱਚੇ ਪੇੜ ਰਾਤ ਨੂੰ ਮਾਰੀ ਤਾਂ ਮੈਂ ਉਦਨ ਭੱਜਣਾ ਕੋਸ਼ਿਸ਼ ਕਰ ਲਿਆ ਹੋਰ ਵੀ ਲੜਕੀਆਂ ਤੁਹਾਡੇ ਨਾਲ ਕੋਈ ਨਹੀਂ ਨਹੀਂ ਉੱਥੇ ਤਾਂ ਨਹੀਂ ਆ ਪਾਰਕ 'ਚ ਬਹੁਤ ਕੁੱਝ ਲੜਕੀਆਂ ਫਸੀ ਗਈਆਂ ਅੱਛਾ ਹੋਰ ਵੀ ਬਹੁਤ ਸਾਰੀਆਂ ਬਹੁਤ ਸਾਰੀਆਂ ਹਾਂਜੀ ਮੈਂ ਉਹਨਾਂ ਇਸ ਵਾਸਤੇ ਗਈ ਸੀਗੀ ਉਹ ਵਾਸਤੇ ਜੀ ਉੱਥੇ ਜਾ ਕੇ ਟੌਰਚਰ ਕੀਤਾ ਗਿਆ ਉਹਨਾਂ ਨੇ ਬਹੁਤ ਜ਼ਿਆਦਾ ਇੱਕ ਤਾਂ ਉਹਨਾਂ ਨੇ ਮੇਰਾ ਆਫਿਸ 'ਚ ਲੈ ਕੇ ਗਏ ਪਾਸਵਰਡ ਉਹਨਾਂ ਨੇ ਮੇਰੇ ਤੋਂ ਲੈ ਲਿਆ ਉਸੇ ਟਾਈਮ ਲੈ ਕੇ ਜੀ ਮੈਨੂੰ ਫਿਰ ਉਹਨਾਂ ਨੇ 2 ਦਿਨ ਉੱਥੇ ਆਫਿਸ 'ਚ ਰੱਖਿਆ ਉਸ ਤੋਂ ਬਾਅਦ ਮੈਨੂੰ ਕੰਮ ਤੇ ਭੇਜਤਾ ਰਾਮ ਤੇ ਗਈ ਜੀ ਉਹਨਾਂ ਨੇ ਮੈਨੂੰ ਟੌਰਚਰ ਬਹੁਤ ਕੀਤਾ ਉੱਥੇ ਜਾ ਕੇ ਜੀ ਉਹਨਾਂ ਨੇ ਇੰਨਾ ਕੁ ਟੌਰਚਰ ਕੀਤਾ ਮੈਂ ਕਿ ਰਹੀ ਗਈ ਰਹੀ ਕਿ ਹੱਦੋਂ ਵੱਧ ਹੋ ਗਿਆ ਫੇ ਜੀ ਇੱਥੇ ਕਦੇ ਅਸੀਂ ਮੀੜ ਦਾ ਕੰਮ ਨਹੀਂ ਕੀਤਾ ਉੱਥੇ ਜਾ ਕੇ ਬਹੁਤ ਵੱਡਾ ਸਾਡਾ ਜਿਹੜਾ ਮੀੜ ਦਾ ਕੰਮ ਉਹ ਕਦੇ ਅਸੀਂ ਵਟਿਆ ਵੀ ਨਹੀਂ ਹੈਗਾ ਉੱਥੇ ਸਾਡੇ ਕੋਲ ਕਰਾਇਆ ਗਿਆ ਜੀ ਅਸੀਂ ਕਹਿੰਦੇ ਸੀ ਇਹ ਕਾਰਨਾ ਨਹੀਂ ਤਾਂ ਉੱਥੇ ਬਹੁਤ ਜ਼ਿਆਦਾ ਸਾਡੇ ਕੋਲ ਪਰੋਨ ਨੂੰ ਕਹਿੰਦੇ ਸੀ ਤੇ ਇਸ ਕਰਕੇ ਉੱਥੋਂ ਮੈਨੂੰ ਸਟੈਪ ਚੱਕਣਾ ਪਿਆ ਕਿ ਬਹੁਤ ਜ਼ਿਆਦਾ ਕੀ ਹੁੰਦਾ ਸੀ ਉੱਥੇ ਬਾਬਾ ਜੀ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ ਤੁਹਾਡਾ ਕਿਸ ਤਰ੍ਹਾਂ ਮਦਦ ਦੀ ਗੁਹਾਰ ਲਗਾਈ ਜਦੋਂ ਤੁਹਾਡੇ ਦਿਨਾਂ ਤੋਂ ਸੱਦਤ ਹੋ ਰਿਹਾ ਸੀ ਜੀ ਕਰਦੇ ਨੇ ਸਾਡਾ ਬਾਬੇ ਕੋਲ ਆਏ ਤੇ ਇਹਨਾਂ ਨੇ ਸੁਣਵਾਈ ਕੀਤੀ ਹੂੰ ਤੇ ਬਹੁਤ ਜ਼ਿਆਦਾ ਜੀ ਤੁਹਾਡੀ ਕਿਦਾਂ ਗੱਲਬਾਤ ਹੋਈ ਕਰਦੇ ਆ ਜੀ ਨਾਲ ਫੋਨ ਤੇ ਗੱਲਬਾਤ ਹੋ ਜਾਂਦੀ ਸੀ ਤੁਹਾਡੀ ਹਾਂ ਜੀ ਹੋ ਜਾਂਦੀ ਉਹ ਵੀ ਥੋੜਾ ਬਾੜਾ 5 ਮਿੰਟ ਹੋ ਗਏ ਜੀ 10 ਮਿੰਟ ਹੋ ਗਏ ਫੋਨ ਆਦਾ ਗੱਲ ਕਰਨ ਜੀ ਉਹ ਵੀ ਰੋਕਦੇ ਸੀ ਕਿ ਤੁਸੀਂ ਘਰੇ ਫੋਨ ਨਹੀਂ ਕਰਨਾ ਹੂੰ ਕਰਦੇ ਆਣਾ ਤੁਸੀਂ ਗੱਲ ਨਹੀਂ ਕਰਨੀ ਜੀ ਫੋਨ ਰੱਖੋ ਸਾਈਡ ਤੇ ਕੰਮ ਕਰਾਉਂਦੇ ਸੀ ਹਦੋਂ ਬਾਦ ਜੇ ਸਵੇਰ ਨੂੰ ਉਠਾ ਲੈਣਾ ਰਾਤ ਨੂੰ ਸੌਣ ਦਾ ਸਾਡਾ ਕੋਈ ਟਾਈਮ ਨਹੀਂ ਹੈ ਜਦੋਂ ਤੁਸੀਂ ਇੱਥੋਂ ਭੱਜੇ ਤੇ ਬਾਅਦ ਚ ਕੀ ਸੋਚਿਆ ਵੀ ਰਹਿਣਾ ਕਿੱਥੇ ਤੇ ਕਿੱਦਾਂ ਕਿੱਥੇ ਰਹਿ ਫਤੂ ਜੀ ਅਸੀਂ ਅਸੀਂ ਇੱਥੋਂ ਭੱਜੇ ਜੀ ਸਾਨੂੰ ਅਸੀਂ ਪਹਿਲਾਂ ਵੈਸੇ ਹੀ ਗਏ ਜੀ ਸਾਡਾ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ ਕਿ ਅਸੀਂ ਕਿੱਥੇ ਰਹਿਣਾ ਤੇ ਕਿੱਥੇ ਸਾਨੂੰ ਰੋਟੀ ਮਿਲਣੀ ਸਾਨੂੰ ਕੋਈ ਟਿਕਾਣਾ ਨਹੀਂ ਸੀ ਕਿ ਬਹੁਤ ਦਿੱਕਤ ਸੀ ਉੱਥੇ ਨਾ ਕੋਈ ਰੋਟੀ ਨਾ ਪਾਣੀ ਨਾ ਲੈ ਕੁਛ ਨਹੀਂ ਅਬੇ ਕਿੱਥੇ ਵੀ ਪਾਰਕ ਚ ਰਹਿ ਰਹੀ ਸੀ ਉੱਥੇ ਦਾ ਕੀ ਮਾਹੌਲ ਸੀ ਉਹ ਗੰਦਾ ਮਾਹੌਲ ਆ ਤੇ ਉਹ ਤੇ ਬਾਕੀ ਕੁੜੀਆਂ ਵੀ ਫਸੀਆਂ ਹੋਈਆਂ ਪੰਜਾਬੀ ਸੀ ਸਾਰੀ ਪੰਜਾਬੀ ਵੀ ਆ ਯੂਪੀ ਦੇ ਵੀ ਬਿਆਰ ਦੇ ਇਸੇ ਚੀਜ਼ ਦੇ ਅਸਕਾਰ ਹੋ ਰਹੀਆਂ ਹਾਂਜੀ ਸਾਰੀ ਇਸੇ ਚੀਜ਼ ਦੇ ਅਸਕਾਰ ਕਿੰਨੀਆਂ ਐਕਸ਼ਨ ਹੋਈਆਂ 20 ਕੁੜੀਆਂ ਹੋਣੀਆਂ ਥੱਲੇ ਵੀ ਉੱਥੇ ਹਾਂਜੀ ਉਹਨਾਂ ਨੇ ਵੀ ਕੋਈ ਭੱਜਦਾ ਕੋਈ ਰਾਹ ਅਪਣਾਇਆ ਜਾਂ ਤੁਹਾਡੇ ਵਾਂਗੂ ਜਾਂ ਨਹੀਂ ਸਾਡੇ ਵਾਂਗੂ ਜਿੱਦਾਂ ਭੱਜ ਕੇ ਆਈਆਂ ਹੋਈਆਂ ਹਾਂ ਕੋਈ 20 ਦਿਨ ਲਾਇਆ ਕੋਈ ਨੇ ਮਹੀਨਾ ਲਾਇਆ ਕਨ 6 ਮਹੀਨੇ ਲਾਇਆ ਇਦਾਂ ਹੀ ਭੱਜ ਕੇ ਆਈ ਉਹਨਾਂ ਨਾਲ ਕਿ ਬਹੁਤ ਦੁੱਖਤ ਸੀ ਰਹਿ ਜਾਂਦਾ ਤੁਸੀਂ ਕਿੰਨਾ ਸਮਾਂ گزارਿਆ ਹਾਇ ਤੁਸੀਂ ਜੀ ਮੈਂ 8 ਮਹੀਨੇ گزارਿਆ ਹਾਇ ਹਾਂਜੀ ਅੱਜ ਇੱਕ ਹੋਰ ਲੜਕੀ ਜਿਹੜੀ ਇਮਾਨਤ ਕੋ ਵਾਪਸੀ ਹੋਈ ਹੈ ਲਗਾਤਾਰ ਗੀਤ ਰਹੇ ਹਾਂ ਕਿ ਜਿੰਨੇ ਵੀ ਮਾਮਲੇ ਆ ਰਹੇ ਨੇ ਜਿੱਥੇ ਉਹਨਾਂ ਦੀ ਬਾਹਾਂ ਘਟ ਰਹੀਆਂ ਨੇ ਤੇ ਅੱਜ ਇੱਕ ਹੋਰ ਮਾਮਲਾ ਸਾਹਮਣੇ ਆਇਆ ਇੱਕ ਹੋਰ ਲੜਕੀ ਦੀ ਵਤਨ ਵਾਪਸੀ ਹੋਈ ਹੈ ਕੀ ਕਹਿੰਦੇ ਇਹ ਕੋ ਬੜਾ ਦੁਖਾਂਤ ਆ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗਰੂ ਸਰਗਰਮਾ ਜਿਹੜੇ ਜਿਹੜੇ ਹੈ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹਨਾਂ ਦੇ ਉੱਤੇ ਉਹਨਾਂ ਉਹਨਾਂ ਨੂੰ ਆਪਣੀ ਚੁਗਲ ਵਿੱਚ ਪਸਾਉਂਦੇ ਆ ਬਾਹਰ ਲਿਜਾ ਕੇ ਜਿਸ ਤਰ੍ਹਾਂ ਇਹ ਲੜਕੀ ਦਿਲੰਦਰ ਏਰੀਆ ਦੇ ਵਿੱਚੋਂ ਇਹ ਮਾਰਕੀਟ ਤੋਂ ਵਾਪਸ ਆਈ ਹੈ ਇਹਨੂੰ 4 ਲੱਖ ਰੁਪਏ ਦੇ ਵਿੱਚ ਉੱਥੇ ਵੇਚ ਦਿੱਤਾ ਗਿਆ ਸੀ ਉਹ ਤੇ ਇਹਨੂੰ ਪੇਟ ਭੜ ਕੇ ਖਾਣ ਨੂੰ ਵੀ ਨਹੀਂ ਦਿੰਦੇ ਸੀ ਤੈਨੂੰ ਵੀ ਨਹੀਂ ਇਹਨਾਂ ਤਰਖਾ ਨਹੀਂ ਦਿੱਤੀ ਤੇ ਉਹ ਤੇ ਸੱਦਤ ਕਰਦੇ ਸੀ ਫਿਰ ਇਹਦੇ ਉੱਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਤੈਨੂੰ ਜਿਹੜਾ ਹੈਗਾ ਦੋ ਦਿਨ ਹਫ਼ਤਿਆਂ ਦੇ ਵਿੱਚ ਜਿਹੜਾ ਹੈਗਾ ਤੈਨੂੰ ਮਾਰ ਦੇਣਾ ਫਿਰ ਉਹ ਤੋਂ ਇਹਨੂੰ ਲੱਗਾ ਕਿ ਮੈਨੂੰ ਖਤਰਾ ਵਾ ਉੱਥੋਂ ਨਿਕਲ ਕੇ ਲੜ ਗਈ ਇਹ ਦੋ ਤਿੰਨ ਹਫ਼ਤੇ ਉੱਥੇ ਸੜਕਾਂ ਦੇ ਉੱਤੇ ਵਕ-ਵਕ ਥਾਵਾਂ ਤੇ ਰਹਿੰਦੀ ਰਹੀ ਹੁਣ ਲੜਕੀ ਵਾਸਤੇ ਇਸ ਤਰ੍ਹਾਂ ਬਾਹਰ ਰਹਿਣਾ ਕਿੰਨਾ ਔਖਾ ਤੇ ਫਿਰ ਇਹਨਾਂ ਨੇ ਉਹਨਾਂ ਨੇ ਘਰ ਵਾਲਿਆਂ ਨੇ ਜਿਹੜੀ ਜਿੱਥੇ ਕੰਮ ਕਰਦੀ ਸੀ ਜਦੋਂ ਘਰੋਂ ਬਾਹਰ ਆ ਗਈ ਉਹਨਾਂ ਨੇ ਚੋਰੀ ਦੀ ਕੰਪਲੇਂਟ ਦਿੱਤੀ ਵੀ ਸਾਡੇ ਚੋਰੀ ਕੀਤੀ ਫਿਰ ਇਹਨ ਇਹਨੂੰ ਜਿਹੜਾ ਹੈ 8 ਅਮਾਨੇ ਰਿਆਲ ਜਿਹੜਾ ਸੀਗਾ ਉਹਦਾ ਵੀ ਜੁਰਮਾਨਾ ਭਰਨਾ ਪਊਗਾ ਤੇ ਜਿਹੜੇ ਭਾਰਤ ਦੇ ਤਕਰੀਬਨ 2 ਲੱਖ ਰੁਪਏ ਬਣਦੇ ਆ ਤੇ ਇਹਨਾਂ ਨੇ ਇਸ ਲੜਕੀ ਨੇ 11 April ਨੂੰ ਸਾਡੇ ਕੋਲੋਂ 29 April ਨੂੰ ਸਾਡੇ ਤੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਸਾਡੇ ਇਸ ਤਰ੍ਹਾਂ ਲੜਕੀ ਬਾਹਰ ਜਿਹਦੇ ਤੇ ਸੱਦਰ ਹੋ ਰਿਹਾ ਉਹਨੂੰ ਵਾਪਸ ਮਗਾਇਆ ਜਾਵੇ ਤੇ ਇਹ ਲੜਕੀ ਦਸਾਂ ਦਿਨਾਂ ਦੇ ਵਿੱਚ ਵਾਪਸ ਆ ਗਈ ਸੀ ਇਹ ਬਹੁਤ ਜ਼ਿਆਦਾ ਬਿਮਾਰ ਸੀ ਇਹਨੂੰ ਟਾਈਫਾਇਡ ਹੋ ਗਿਆ ਕਾਫੀ ਦਿਨ ਜਿਹੜਾ ਹੈਗਾ ਹੁਣ ਇਹ ਤੰਦਰੁਸਤ ਹੋ ਕੇ ਇਹ ਅੱਜ ਆਈ ਹੈ ਸੋ ਤਕਰੀਬਨ ਇਹਨਾਂ ਨੇ ਜਿਹੜੇ 2 ਲੱਖ ਜੁਰਮਾਨਾ ਸੀ ਉਹਦੇ ਵਿੱਚੋਂ ਵੀ ਫਿਰ ਜਦੋਂ ਐਮਬੈਸੀ ਨੇ ਦਖਲ ਦਿੱਤਾ ਤਾਂ 50000 ਦੇ ਵਿੱਚ ਉਹਨਾਂ ਦਾ ਨਾਲ ਹੋ ਗਿਆ ਸੋ ਇਹਨੇ ਲੜਕੀ ਨੇ ਕਾਫੀ ਜਿਹੜੇ ਅੱਗੇ ਹੋਰ ਵੀ ਦੱਸਿਆ ਕਿ ਤਕਰੀਬਨ 20 ਦੇ ਕਰੀਬ ਲੜਕੀਆਂ ਉੱਥੇ ਵੀ ਪਾਰਕਾਂ ਦੇ ਵਿੱਚ ਇਸ ਤਰ੍ਹਾਂ ਘੁੰਮ ਰਹੀਆਂ ਸੋ ਜਿਹੜੀਆਂ ਜਿਨ੍ਹਾਂ ਨੂੰ ਕੋਈ ਵੀ ਜਿਨ੍ਹਾਂ ਦਾ ਵਾਲੀ ਵਾਰਸ ਨਿਕਾ ਸੋ ਅਸੀਂ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੇ ਇਹੋ ਜਿਹੇ ਫਸੇ ਹੋਏ ਬੱਚਿਆਂ ਨੂੰ ਲੜਕੀਆਂ ਨੂੰ ਵਾਪਸ ਲਿਆ ਰਹੇ ਜਿਨ੍ਹਾਂ ਦੀ ਮਦਦ ਦੇ ਨਾਲੇ ਵਾਪਸ ਆਈ ਹੈ ਉਹਨਾਂ ਵੀ ਲੜਕੀਆਂ ਦਾ ਵੀ ਜਿਹੜਾ ਹੈ ਉਹਨਾਂ ਦਾ ਵੀ ਆਪਣਾ ਲੈ ਕੀਤਾ ਜਾਵੇ ਉਹਨਾਂ ਨੂੰ ਆਪੋ ਆਪਣੇ ਘਰਾਂ ਦੇ ਬਚਾਇਆ ਜਾਵੇ ਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆਂ ਖਾਸ ਕਰਕੇ ਉਹ ਪਰਿਵਾਰ ਜਿਹੜੇ ਇਹਨਾਂ ਦੇ ਕੋਲ ਕੋਈ ਨਾ ਕੋਈ ਏਜੰਟ ਆਉਂਦਾ ਵੀ ਤੁਹਾਡੀ ਲੜਕੀ ਨੂੰ ਅਸੀਂ ਮਾਸਕਟ ਭੇਜ ਦਿੰਨੇ ਆ ਜਾਂ ਇਸੇ ਇਹਨਾਂ ਮੁਲਕਾਂ 'ਚ ਭੇਜ ਦਿੰਨੇ ਆ ਤੁਹਾਡੇ ਕੋਲ ਪੈਸੇ ਨਹੀਂ ਲੱਗਣਗੇ ਆ ਜਿਹੜਾ ਇਹੋ ਜਿਹੇ ਜਿਹੜੀਆਂ ਪ੍ਰੋਪੋਜ਼ਲਾਂ ਲੈ ਕੇ ਆਉਂਦੇ ਆ ਉਹਨਾਂ ਨੂੰ ਨਕਾਰਿਆ ਜਾਵੇ ਉਗੇ ਝੂਠੇ ਇਧਰ ਵਾਅਦੇ ਕਰਦੇ ਆ ਪਰ ਉਧਰ ਜਾ ਕੇ ਇਹ ਲੜਕੀਆਂ ਨੂੰ ਵਸਾ ਦਿੰਦੇ ਆ ਤੇ ਮਗਰੋਂ ਵੇਚ ਦਿੰਦੇ ਆ ਸੋ ਇਸ ਵਾਸਤੇ ਅਸੀਂ ਪੰਜਾਬ ਵਾਸੀਆਂ ਨੂੰ ਵੀ ਸਾਰੇ ਉਹਨਾਂ ਪਰਿਵਾਰਾਂ ਨੂੰ ਕਿਉਂਕਿ ਹੁਣ ਲਗਾਤਾਰ तकरीबन 130 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੇ ਵਾਪਸ ਲਿਆ ਚੁੱਕੇ ਆ ਪਰ ਹਜੇ ਵੀ ਉੱਥੇ ਦੱਸਦੇ ਆ ਕਿ 20 ਲੜਕੀਆਂ ਅਜੇ ਉੱਥੇ ਪਾਰਕਾਂ ਦੇ ਵਿੱਚ ਘੁੰਮ ਰਹੀਆਂ ਪਤਾ ਨਹੀਂ ਹੋਰ ਕਿੰਨੀਆਂ ਲੜਕੀਆਂ ਇਸੇ ਤਰ੍ਹਾਂ ਜਿਹੜਾ ਸੋਸਨ ਦਾ ਸਕਾਰ ਹੋਈਆਂ ਹੋਣਗੀਆਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜੇ ਕਿਸੇ ਨੇ ਜਾਣਾ ਹੈਗਾ ਤੇ ਉਹ ਸਹੀ ਤਰੀਕੇ ਨਾਲ ਜਾਵੇ ਇਹਨਾਂ ਦੇ ਜਿਹੜੇ ਏਜੰਟ ਜਿਹੋ ਜਿਹੇ ਜਿਹੜੇ ਹੈ ਉਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਆਪਣੀਆਂ ਲੜਕੀਆਂ ਨੂੰ ਨਾ ਭੇਜਿਆ ਜਾਵੇ ਬਹੁਤ ਵੱਡਾ ਉੱਥੇ ਖਤਰਾ ਵੀ ਹੈ ਇਹਨਾਂ ਦਾ ਸੋਸ਼ਣ ਵੀ ਹੁੰਦਾ ਤੇ ਕਿਸੇ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਲੋਕ ਇਹਨਾਂ ਦੇ ਨਾਲ ਠੱਗੀਆਂ ਕਰਦੇ ਆ ਮਗਰੋਂ ਪਛਾ ਦਿੰਦੇ ਆ ਜਾਂ ਕਹਿੰਦੇ ਆ ਚੋਰੀ ਦਾ ਕੇਸ ਪਾ ਦੇਣਾ ਜਾਂ ਕੁਝ ਹੋਰ ਇਹੋ ਜਿਹੇ ਇਲਜ਼ਾਮ ਲਾ ਕੇ ਜੇਲ੍ਹ 'ਚ ਭੇਜ ਦਿੰਦੇ ਆ ਜਿਸ ਦੇ ਨਾਲ ਨਾ ਤਾਂ ਪਿਛੇ ਪਰਿਵਾਰ ਕੁਝ ਕਰ ਸਕਦਾ ਨਾ ਬਿਸ਼ੇਕ ਕੋਈ ਉਹਦਾ ਜਿਹੜਾ ਹੈਗਾ ਅਪਰੋਚ ਹੋ ਸਕਦੀ ਹੈ ਤੁਸੀਂ ਬੇਨਤੀ ਕਰਾਂਗੇ ਕਿ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਆਪਣੀਆਂ ਭੈਣਾਂ ਨੂੰ ਆਪਣੀਆਂ ਧੀਆਂ ਨੂੰ ਆਪਣੀਆਂ ਘਰ ਵਾਲੀਆਂ ਨੂੰ ਲੜਕੀਆਂ ਨੂੰ ਜਿਹੜਾ ਹੈਗਾ ਵਿਦੇਸ਼ ਵਿੱਚ ਇਹਨਾਂ ਵਿੱਚ ਮੁਲਕਾਂ 'ਚ ਨਾ ਭੇਡਿਓ ਕੇ ਭੇਜਣਾ ਤੇ ਕਿਸੇ ਵਧੀਆ ਜਿਹੜੇ ਏਜੰਟ ਜਿਹੜੇ ਰਜਿਸਟਰਡ ਆ ਉਹਨਾਂ ਰਾਹੀਂ ਜਾ ਸਕਦੇ ਆ ਪਰ ਇਹਨਾਂ ਠੱਗ ਏਜੰਟਾਂ ਤੋਂ ਬਚਣ ਦੀ ਲੋੜ ਹੈ ਬੜਾ ਲਗਾਤਾਰ ਅਸੀਂ ਬੇਨਤੀ ਕਰ ਰਹੇ ਆ ਪਰ ਫਿਰ ਵੀ ਉਹ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਇਸੇ ਤਰ੍ਹਾਂ ਦਾ ਸਕਾਰ ਬਣਾ ਲੈਂਦੇ ਆ ਆਉਂਦੇ ਜਿੰਤਵੰਤ ਕਰਦੇ ਨੇ ਔਰ ਕਿਤਨਾ ਕਿਤੇ ਦੇਸ਼ਾਂ ਜਾਗੇ ਤਾਂ ਬਹੁਤ ਸਾਰੇ ਨੌਜਵਾਨ ਨੇ ਪੰਜਾਬੀ ਲੜਕੀਆਂ ਨੇ ਜਾਂ ਹੋਰ ਰਾਜਾਂ ਤੋਂ ਦੇਰੇ ਅਰਬ ਦੇਸ਼ਾਂ ਦੇ ਵਿੱਚ ਪਾਉਂਗੇ ਤਾਂ ਕਿਤਨਾ ਕਿਸੇ ਅਰਬ ਦੇਸ਼ਾਂ ਨੂੰ ਵੀ ਜਿੰਨਾ ਤਸ਼ੱਦਦ ਦੇ ਝਾੜਦੇ ਨੇ ਅਰਬ ਦੇਸ਼ਾਂ ਨੂੰ ਕਿਤਨਾ ਕਰ ਇਹਨਾਂ ਦੇ ਪ੍ਰਤੀ ਜਿਹੜਾ ਨਰਮ ਰਵੱਈਆ ਅਪਣਾਉਣਾ ਚਾਹੀਦਾ ਹੈ ਜੇ ਅਗਰ ਨਹੀਂ ਅਪਣਾਇਆ ਜਾਂਦਾ ਤਾਂ ਕੋਈ ਵੀਂਦਰ ਸਰਕਾਰ ਵੀ ਇਸ ਚੀਜ਼ ਤੇ ਕੋਈ ਸਬਸ ਐਕਸ਼ਨ ਜੀ 2-3 ਮੇਰੀ ਜਿਹੜਾ ਹੈਗਾ ਇਹ ਸੰਸਦ ਵਿੱਚ ਵੀ ਮद्दा ਜਿਹੜਾ ਹੈਗਾ ਉਠਾ ਚੁੱਕੇ ਆਂਗੇ ਬੜੀ ਅ ਅਠਾ ਚੁੱਕ ਗਏ ਹਾਂ ਕਿ ਉਹਦੇ ਵਾਸਤੇ ਜਿਹੜਾ ਹੈਗਾ ਕਿਉਂਕਿ ਸਰਕਾਰਾਂ ਨੂੰ ਕੋਈ ਦੱਸ ਕੇ ਜਾਂਦਾ ਨਹੀਂ ਇਧਰੋਂ ਵੀ ਨਹੀਂ ਸਕਦੇ ਦੱਸ ਕੇ ਜਾਂਦਾ ਉਧਰੋਂ ਵੀ ਜਿਹੜਾ ਹੈਗਾ ਉਹ ਚੀਜ਼ਾਂ ਸਰਕਾਰ ਦੇ ਧਿਆਨ ਵਿੱਚ ਉਦੋਂ ਆਉਂਦਾ ਵੀ ਜਦੋਂ ਬੰਦਾ ਫਸ ਜਾਂਦਾ ਤੇ ਇਹ ਜਿਹੜਾ ਹੈਗਾ ਕਿਉਂਕਿ ਜਿਹੜੇ ਗਲਤ ਲੋਕ ਆ ਉਹੀ ਇਹਨਾਂ ਨੂੰ ਗਰੀਬ ਲੋਕਾਂ ਨੂੰ ਲਾਲਚ ਦੇ ਦਿੰਦੇ ਆ ਗਰੀਬ ਕਹਿੰਦਾ ਵੀ ਚਲੋ ਇਸੇ ਵੇਲੇ ਨਾਲੋਂ ਜਿਹੜਾ ਹੈਗਾ ਉਥੇ ਜੇ 50 ਕਹਿੰਦੇ ਆ 40 ਦੇ ਦੇਣਗੇ ਸਾਡਾ ਜਿਹੜਾ ਹੈਗਾ ਬੱਚਾ ਗਰੀਬੀ ਘਰ ਦੀ ਚੱਕੀ ਜੂ ਇਹ ਜ਼ਿਆਦਾ ਜਿੰਨੇ ਵੀ ਇਹ ਸਰਕਾਰ ਹੋ ਰੇ ਬਿਲਕੁਲ ਲੋ ਲੈਵਲ ਦੇ ਗਰੀਬ ਲੋਕਾਂ ਨੂੰ ਇਹ ਸਰਕਾਰ ਬਣਾਉਂਦੇ ਆ ਦੇਖੋ ਇਹਨਾਂ ਕਿਤੇ ਇਹ ਵੀ ਅਸਰ ਦੇਖਦਾ ਪੈਂਦਾ ਕਿ ਨੈਸ਼ਨੈਲਿਟੀ ਨੂੰ ਜਾਂ ਕਹਿ ਲਈਏ ਕਿ ਇਹ ਸਹਾਇਤੀ ਉਹ ਜੀ ਬਿਨਾਸਕਾਰ ਇਹਨਾਂ ਦੇ ਤਾਂ ਪਛਤਤ ਕੀਤਾ ਜਾਂਦਾ ਜਾਂ ਹੋਰ ਨਹੀਂ ਨਹੀਂ ਇਸ ਨਾਲ ਕਿਉਂਕਿ ਉਹਨਾਂ ਦੇ ਜਿਹੜੇ ਹੈਗੇ ਆ ਜਿਹੜੇ ਏਜੰਟਾਂ ਆ ਉਹੋ ਜਿਹੇ ਬੰਦੇ ਮਰੇ ਵੀ ਉਹੋ ਜਿਹੇ ਹੀ ਬੰਦੇ ਜਿਹੜੇ ਟੱਕਰਦੇ ਆ ਵੈਸੇ ਵੀ ਜਿਹੜਾ ਹੈਗਾ ਅਰਬ ਮੁਲਕਾਂ ਦੇ ਜਿਹੜੇ ਹੈਗੇ ਆ ਇਹ ਜਾਦੇ ਹੋਰ ਧਰਮ ਵਾਲਿਆਂ ਨੂੰ ਇੰਨਾ ਜਿਹੜਾ ਹੈਗਾ ਸਤਿਕਾਰ ਨਹੀਂ ਦਿੰਦੇ ਤਰਜੀਹ ਨਹੀਂ ਦਿੰਦੇ ਉਹਨਾਂ ਨੂੰ ਪਸ਼ੂਆਂ ਵਾਂਗੂ ਜਿਹੜਾ ਹੈਗਾ ਉਹ ਸਮਝਦੇ ਆ ਤੋਂ ਇਸ ਵਾਸਤੇ ਉਹਨਾਂ ਦੇ ਮੁਲਕਾਂ ਦੇ ਵਿੱਚ ਅਸੀਂ ਕਿੰਨੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਲੋਕਾਂ ਦੇ ਉਹਨਾਂ ਦੇ ਲੜਕੀਆਂ ਨੂੰ ਨਹੀਂ ਭੇਜਣਾ ਚਾਹੀਦਾ ਜਦੋਂ ਘਰਾਂ ਵਿੱਚ ਚਲੇ ਜਾਂਦੇ ਇਹ ਘਰਾਂ ਦੇ ਵਿੱਚ ਪ੍ਰੋਬਲਮ ਜਿਹੜੇ ਕੰਪਨੀਆਂ ਵਿੱਚ ਜਾਂਦੇ ਆ ਜਿਹੜੇ ਸਹੀ ਤਰੀਕੇ ਨਾਲ ਵਿਆਹ ਲੈ ਕੇ ਕੰਪਨੀਆਂ 'ਚ ਕੋਈ ਕੰਮ ਕਰਦੇ ਉਹਨਾਂ ਨੂੰ ਠੀਕ ਪਰ ਇਹ ਘਰਾਂ ਵਿੱਚ ਜਦੋਂ ਆ ਗਿਆ ਇਹ ਸਾਰੇ ਗੈਰਕਾਨੂੰਨੀ ਕੰਮ ਕਰਦੇ ਆ ਕੋਈ ਇਹਨਾਂ ਦਾ ਜਿਹੜਾ ਹੈਗਾ ਵੀਡੀਓ ਤੇ ਸਹਾਦਨ ਮਗਾ ਲੈਣਾ ਟੂਰਿਸਟ ਦੇ ਉੱਤੇ ਉੱਥੇ ਜਾ ਕੇ ਵੇਚ ਦਿੰਦੇ ਆ ਵੀ ਕਰਦੇ ਆ ਕਿ ਜਲਦੀ ਜਿਹੜਾ ਮੁੱਦਾ ਤੁਹਾਡੇ ਕੋਲੋਂ ਹਰ ਵਾਰ ਅਸੀਂ ਫਿਰ ਫਿਰ ਇਹਨੂੰ ਜਿਹੜੇ ਹੈਗੇ ਕੋਸ਼ਿਸ਼ ਕਰਾਂਗੇ ਸੰਸਦ ਵਿੱਚ ਉਠਾਵਾਂਗੇ ਇਹ ਜਿਹੜੀ ਚੀਜ਼ ਆ ਇਹ ਨਾ ਜਿਆਦਾ ਇਧਰੋਂ ਹੀ ਜਾਣੇ ਬੰਦ ਕਰ ਦੇਣ ਕਿਉਂਕਿ ਹੁਣ ਜਦੋਂ ਜਾਂਦੇ ਆ ਉਹ ਤਾਂ ਕਹਿੰਦੇ ਸੀ ਟੂਰਿਸਟ ਆ ਟੂਰਿਸਟ ਦੇ ਬਗੈ ਉਹਨੂੰ ਰੋਕ ਨਹੀਂ ਸਕਦੇ ਪਰ ਉੱਥੇ ਜਾ ਕੇ ਕੀ ਕਰਦੇ ਆ ਉਹ ਜਿਹੜਾ ਹੈਗਾ ਸਾਰਾ ਜਿਹੜਾ ਹੈਗਾ ਏਜੰਟਾਂ ਦਾ ਘਾਲਾ ਮਾਲਾ ਇਹਦੇ ਵਾਸਤੇ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਉੱਥੇ ਸਰਕਾਰ ਦੇ ਨਾਲ ਵੀ ਉਹ ਮੁੱਦਾ ਉਠਾਉਣਾ ਚਾਹੀਦਾ ਵੀ ਇਸ ਤਰ੍ਹਾਂ ਸਾਡੇ ਨਾਗਰਿਕਾਂ ਦਾ ਨੁਜਰਾ ਹੈਗਾ ਉਹ ਤੱਕ ਨਹੀਂ ਹੋਣਾ ਚਾਹੀਦਾ ਪਰ ਜਦੋਂ ਗੈਰ ਕਾਨੂੰਨੀ ਹੋ ਜਾਂਦਾ ਤੇ ਫਿਰ ਉਹ ਸਰਕਾਰ ਵੀ ਚੁੱਪ ਕਰ ਜਾਂਦੀ ਹੈ ਕਿਉਂਕਿ ਉਹ ਕਹਿੰਦੇ ਕਿ ਹੈ ਗੈਰ ਕਾਨੂੰਨੀ ਇਸ ਵਾਸਤੇ ਜਿਹੜਾ ਇਹ ਤਾਂ ਸਹੀ ਹੋਵੇ ਫਿਰ ਉਹਦੇ ਉੱਤੇ ਜਿਹੜਾ ਹੈਗਾ ਸਰਕਾਰ ਵੀ ਆਪਣਾ ਜਿਹੜਾ ਹੈਗਾ ਰੋਕ ਕਰ ਸਕਦੀ ਹੈ ਤਦ ਹੀ ਦਖਲ ਦੇ ਕੇ ਅੰਬੈਸੀ ਆ ਲੈਣ ਨੇ ਇਹਨਾਂ ਨੇ ਵਕ ਵਕ ਜਿਹੜੇ ਬੱਚਿਆਂ ਨੂੰ ਛੁਲਵਾ ਕੇ ਲਿਆ ਇਹ ਜਿਹੜਾ ਗਰੋਅ ਹੈ ਕੱਲਾ ਆਪਣੇ ਪੰਜਾਬ ਜਿ ਨਹੀਂ ਇਹ ਵਕ ਵਕ ਹੋਰ ਵੀ ਸਟੇਟਾਂ ਦੇ ਵਿੱਚ ਆ ਹੋਰ ਮੁਲਕਾਂ 'ਚ ਵੀ ਆ ਨੇਪਾਲ ਦੀਆਂ ਬੱਚੀਆਂ ਵੀ ਇਸੇ ਤਰ੍ਹਾਂ ਹੋਰ ਵਕ ਵਕ ਮੁਲਕਾਂ ਦੀਆਂ ਬੱਚੀਆਂ ਵੀ ਜਿਹੜੀਆਂ ਹੈਗੀਆਂ ਇਸੇ ਤਰ੍ਹਾਂ ਹੀ ਉਧਰ ਕਰਦੇ ਇੱਕ ਵੱਡਾ ਇੰਟਰਨੈਸ਼ਨਲ ਗਰੋਅ ਆ ਜਿਹਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਸਟੇਟਾਂ ਦੇ ਵਿੱਚ ਇਹਨਾਂ ਦੇ ਏਜੰਟ ਛੱਡੇ ਹੋਏ ਆ ਉਹਨਾਂ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇਕੱਠਾ ਕਰਦੇ ਆ ਤੇ ਆਪ ਮੋਟੀ ਕਮਾਈ ਕਰਦੇ ਆ ਤੇ ਜਿਹੜੇ ਆਮ ਘਰਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਉੱਥੇ ਪਛਾਦ ਦਿੰਦੇ ਆ ਖਾਸ ਕਰਕੇ ਜਲਦ ਪਰਦਾ ਉਫਾਸ਼ ਹੋਵੇਗਾ ਅਸੀਂ ਕੋਸ਼ਿਸ਼ ਕਰਦੇ ਆ ਕਿ ਸਰਕਾਰ ਦੇ ਮੋਰੇ ਫਿਰੇ ਮੁੱਦਾ ਮੁੱਦਾ اٹھਾਇਆ ਜਾਵੇ ਤਾਂ ਕਿ ਇਹ ਜਿਹੜੀ ਹੋ ਰਿਹਾ ਜੋ ਇਹ ਵਤੀਰਾ ਇਹਨੂੰ ਬੰਦ ਕੀਤਾ ਜਾਵੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز